ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੈ ਕੇ ਆਇਆ ਤੁਹਾਡੇ ਵਾਸਤੇ 11 6.5 ਟਰਾਲੀ ਵੀਰੇ, 19 ਕੁਆਂਟਲ weight। ਬਾਕੀ ਕੰਡੀਸ਼ਨ ਤੁਸੀਂ ਦੇਖ, MC ਦੇ ਮਾਲ 'ਚ ਹੈ ਵੀਰੇ, 10 ਇੰਚੀ ਚਾਸੀ ਹੈ, 10 ਨਟੀ ਹੱਬ ਹੈ ਵੀਰੇ, ਵੱਡੀ ਹੱਬ ਲੱਗੀ ਹੋਈ ਹੈ, 4.5 ਇੰਚੀ ਹਿੱਸਾ ਹੈ ਬਾਈ। ਪੂਰੀ ਮੋਡੀਫਾਈਡ ਟਰਾਲੀ ਹੈ ਵੀਰੇ। ਰੇਟ ਹੈਗਾ 1,52,000, ਬਾਕੀ ਮੌਕੇ ਤੋਂ ਹੋ ਜੂਗਾ ਬਈ। ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ ਫੋਟੋਆਂ ਦੇ ਸਾਹਮਣੇ, ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ। 10 ਇੰਚੀ ਚਾਸੀ 'ਚ ਪੂਰੀ ਮੋਡੀਫਾਈ ਹੈ ਬਈ, ਐਨ ਜਾਲੀ ਜੂੜੀ ਲੱਗੀ ਹੋਈ ਐਨ ਕੰਪਲੀਟ, 4 mm ਦਾ ਮੋਟਾ ਫਰਸ਼ ਲੱਗਿਆ ਹੋਇਆ ਬਈ। 19 ਕੁਆਂਟਲ weight ਆ ਬਈ, 1,52,000 ਰੁਪਇਆ ਰੇਟ ਹੈ। 11 6.5 ਸਿੰਪਲ ਵੀਰੇ, ਡਬਲ ਟਾਇਰਾਂ 'ਚ, ਥੋੜ੍ਹੀ ਚੱਲੀ ਹੋਈ ਹੈ ਸਾਲ ਕੁ। ਰੇਟ ਹੈਗਾ 1,20,000 ਰੁਪਇਆ, ਬਾਕੀ ਮੌਕੇ 'ਤੇ ਜ਼ਰੂਰ ਮਾਣ ਤਾਨ ਹੋ ਜੂ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਈ, 15-16 ਕੁਆਂਟਲ weight ਹੈ ਇਹਦਾ, ਸਾਲ ਕੁ ਚੱਲੀ ਹੋਈ ਹੈ। ਬਹੁਤ ਸੋਹਣੀ ਟਰਾਲੀ ਹੈ, ਸਾਫ਼ ਸੁਥਰੀ ਹੈ, ਕਿਤੋਂ ਗਲੀ ਫੜੀ ਨਹੀਂ, ਵਧੀਆ ਟਾਇਰ ਨੇ, ਵਧੀਆ ਕੰਡੀਸ਼ਨ ਹੈ ਬਈ। 11 6.5 ਸਾਈਜ਼ ਹੈ, ਰੇਟ 1,20,000 ਰੁਪਇਆ। ਬਹੁਤ ਸੋਹਣੀ ਵਧੀਆ ਟਰਾਲੀ ਹੋਈ ਹੈ, ਬਹੁਤ ਵਧੀਆ ਸਾਫ਼ ਸੁਥਰੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੱਕੇ ਟਾਇਰ ਨੇ, ਵਧੀਆ ਸੋਹਣੀ ਸਾਫ਼ ਸੁਥਰੀ ਟਰਾਲੀ ਬਣੀ ਹੋਈ ਹੈ ਬਈ। 11 6.5 ਅੱਗੇ ਵੀਰੇ, 10 ਇੰਚੀ ਚਾਸੀ 'ਚ ਹੈ, 10 ਨਟੀ ਹੱਬ 'ਚ, ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ ਵੀਰੇ। 4.5 ਇੰਚੀ ਹਿੱਸਾ, ਬੈੱਡ 'ਤੇ ਸਟੀਲੀ ਜਾਲੀ ਲੱਗੀ ਹੋਈ ਹੈ, ਪੂਰੀ ਸੋਹਣੀ ਟਰਾਲੀ ਹੈ, 4 mm ਦਾ ਫਰਸ਼ ਲੱਗਿਆ ਹੋਇਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਰੇ। Weight ਹੈਗਾ 17.5 18 ਕੁਆਂਟਲ, ਰੇਟ ਹੈਗਾ ਵੀਰੇ 1,45,000 ਰੁਪਈਆ, ਬਾਕੀ ਮੌਕੇ 'ਤੇ ਹੋ ਜੂਗਾ ਮਾਣ ਤਾਨ। ਬਾਕੀ ਟਰਾਲੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਈ, ਜਿਹੜੇ ਮੇਰੇ ਵੀਰ ਭਾਈ ਨੇ ਲੈਣੀ ਹੈ ਤਾਂ ਉਹ ਕੰਡੀਸ਼ਨ ਜ਼ਰੂਰ ਦੇਖ ਲੂਗਾ। ਮੋਟਾ ਫਰਸ਼ ਲੱਗਾ ਹੋਇਆ ਦੇਖੋ ਬਈ, 4 mm ਦਾ ਪੂਰਾ, 10 ਇੰਚੀ ਚਾਸੀ ਆ, 10 ਨਟੀ ਹੱਬ ਆ ਬਈ, ਸਟੀਲ ਦੀਆਂ ਹੱਬਾਂ ਲੱਗੀਆਂ ਹੋਈਆਂ ਨੇ। ਪੂਰੀ ਐਨ ਰੇਤੇ ਬਜਰੀ ਵਾਲੀ ਮੋਟੀ ਟਰਾਲੀ ਹੈ ਵੀਰੇ, ਮਿੱਟੀ 'ਤੇ ਚੱਲਣ ਵਾਲੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਈ। ਟਾਇਰ ਵੀ ਪੱਕੇ ਨੇ ਵੀਰੇ, ਗੁਲਮੇਖ ਦਾ ਦਾਗ ਵੀ ਨਹੀਂ, ਐਨ ਵਧੀਆ, ਮਤਲਬ 40 35 40 ਪੈਸੇ ਟਾਇਰ ਨੇ। ਬੈੱਡ 'ਤੇ ਜਾਲੀ ਲੱਗੀ ਹੋਈ ਐਨ ਪੂਰੀ ਮਜ਼ਬੂਤ ਟਰਾਲੀ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰਾਂ ਦੀ ਵੀ ਕੰਡੀਸ਼ਨ ਦੇਖ ਲਓ ਬਾਈ।
ਟਾਟਾ ਦੀ ਹੱਬ ਲੱਗੀ ਹੋਈ ਹੈ ਵੀਰੇ, 10 ਨਟੀ ਹੱਬ ਹੈ, ਸਟੀਲ ਦੀ ਹੱਬ ਲੱਗੀ ਹੋਈ ਹੈ ਬਾਈ। ਪੂਰੀ ਮਜ਼ਬੂਤ ਟਰਾਲੀ ਹੈ। ਜਿਹੜੇ ਮੇਰੇ ਵੀਰ ਭਾਈ ਨੇ ਲੈਣੀ ਹੈ ਤਾਂ ਜ਼ਰੂਰ ਸੰਪਰਕ ਕਰ ਲਿਓ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਵੀਰੇ। ਰੇਟ 1,42,000 ਰੁਪਇਆ ਬਾਈ। ਆ ਗਈ ਵੀਰੇ 11 6.5, ਸਿੰਪਲ ਟਰਾਲੀ ਹੈ ਵੀਰੇ, 16 ਕੁਆਂਟਲ weight ਹੈ, ਬੈੱਡ 'ਤੇ ਜਾਲੀ ਲੱਗੀ ਹੋਈ ਹੈ। ਰੇਟ 1,25,000 ਰੁਪਇਆ ਵੀਰੇ। ਦੋ ਫਾੜ ਡਾਲਾ ਹੈ, ਡਬਲ ਟੈਰੀ ਹੈ। ਬਹੁਤ ਸੋਹਣੀ ਸਾਫ ਸੁਥਰੀ ਟਰਾਲੀ ਹੈ ਵੀਰੇ, ਸਾਫ ਬਣੀ ਹੋਈ ਹੈ ਨਾ। MC ਦੀ ਚਾਸੀ ਲੱਗੀ ਹੋਈ ਹੈ ਵੀਰੇ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੂਰੀ ਸੋਹਣੀ ਟਰਾਲੀ ਹੈ ਵੀਰੇ। 1,25,000 ਰੁਪਇਆ ਰੇਟ ਹੈ, ਬਾਕੀ ਮੌਕੇ 'ਤੇ ਹੋ ਜੂ ਬਈ। ਟਾਇਰਾਂ ਦੀ ਕੰਡੀਸ਼ਨ ਤੁਸੀਂ ਆਪ ਦੇਖ ਲੈਣਾ, ਸਾਫ ਸੁਥਰੀ ਟਰਾਲੀ ਬਣੀ ਹੋਈ ਹੈ।